ਨਾਲ ਗਰਾਊਂਡ ਵੱਲ ਆ ਰਿਹਾ, ਦੇਖ ਸਕਦੇ ਹੋ ਝੋਟਾ।
ਜਾਣਾ ਤੇ ਚੱਲ ਜਾਓ।
ਨਹੀਂ ਨਹੀਂ, ਦੋ ਜਣੇ ਹੀ ਜਾਣਾ।
ਅੱਗੇ ਪਿੰਡਾਂ ਦੇ ਵਿੱਚ ਜੇ ਕਹਿ ਦਈਏ ਵੀ ਆਮ ਹੁੰਦੇ ਸੀਗੇ।
ਉਹ ਜੇ ਚੰਗਾ ਬੀਜਾਂਗੇ ਤਾਂ ਚੰਗਾ ਵੱਢਾਂਗੇ, ਜੇ ਮਾੜਾ ਬੀਜੋਗੇ ਤਾਂ ਮਾੜਾ ਹੀ ਵੱਢੋਗੇ। ਝੂਠ ਦੀ ਦੁਕਾਨ ਬਾਹਲੀ ਦੇਰ ਚੱਲਦੀ ਨਹੀਂ, ਝੂਠ ਦੀ ਦੁਕਾਨ ਦਾ ਥੋੜਾ ਹੀ ਸਮਾਂ ਹੁੰਦਾ। ਸਭ ਜਾਣ ਜਾਂਦੇ ਨੇ ਕਿ ਕਿਹਦੇ 'ਚ ਕਿੰਨਾ ਕੁ ਦਮ ਹੈ। ਇਸ ਕਰਕੇ ਇਹਨਾਂ ਨੂੰ ਉਹ ਪਰੋਸੋ ਜੋ ਸੱਚ ਹੈ, ਉਹ ਪਰੋਸੋ ਜੋ ਆਪ ਕਰਦੇ ਆ। ਜਿਹੜਾ ਆਪ ਘਰੇ ਖਾਂਦੇ ਆ ਨਾ, ਉਹ ਦੱਸਿਆ ਕਰੋ ਵੀ ਅਸੀਂ ਆਹ ਖਾਂਦੇ ਆ, ਆਹ ਅਸੀਂ ਪਾਉਂਦੇ ਆ, ਇਸ ਤਰ੍ਹਾਂ ਦਾ ਰੱਖ ਰਖਾਓ ਆ, ਕਿਵੇਂ ਅਸੀਂ ਬਿਊਟੀ 'ਚ ਤਿਆਰ ਕਰਦੇ ਆ। ਉਹ ਸਾਰੀਆਂ ਗੱਲਾਂ ਇਹਨਾਂ ਫਾਰਮਰਾਂ ਨਾਲ ਸਾਂਝੀਆਂ ਕਰਿਆ ਕਰੋ ਜਦੋਂ ਤੁਹਾਡੇ ਜਾ ਕੇ ਬੋਲਦੇ ਨਾਲ ਫੋਟੋ ਖਿਚਾਉਂਦੇ ਨੇ। ਸੋ ਆਪਣੇ ਸਾਰੇ ਮੈਂ ਤੁਹਾਡੇ 'ਚ ਹੀ ਸ਼ਾਮਲ ਹਾਂ, ਮੈਂ ਕੋਈ ਦੁਨੀਆ ਤੋਂ ਅਲੱਗ ਨਹੀਂ ਆਇਆ। ਤੇ ਇਸ ਕਰਕੇ ਸੱਚਾਈ ਦਾ ਸਾਥ
ਦੇਖ ਸਕਦੇ ਹੋ। ਕਿਹੜਾ ਪਿੰਡ ਹੈ ਵੀਰੇ? ਪੁੱਛੋ ਪਿੱਥੋਂ। ਠੀਕ ਹੈ ਜੀ, ਦੇਖ ਸਕਦੇ ਹੋ ਜੀ।
ਸਾਈਡ ਦੇ ਦਿਓ ਜੀ।
ਤੇ ਇਧਰੋਂ ਇੱਕ ਆ ਗਿਆ ਜੀ, ਦੇਖ ਸਕਦੇ ਹੋ। ਤੇ ਇੱਕ ਉਹ ਦੇਖੋ ਜੀ, ਬਹੁਤ ਤੇਜ਼ੀ ਵੱਲ ਨਾਲ ਗਰਾਊਂਡ ਵੱਲ ਆ ਰਿਹਾ, ਦੇਖ ਸਕਦੇ ਹੋ ਝੋਟਾ।
ਜਾਣਾ ਤੇ ਚੱਲ ਜਾਓ।
ਨਹੀਂ ਨਹੀਂ, ਦੋ ਜਣੇ ਹੀ ਜਾਣਾ।
ਵਿੱਚ ਡਿਊਟੀ ਆ।
ਦੇਖ ਸਕਦੇ ਹੋ ਇਹ ਚ-
ਚੱਕਰ ਕੀ ਹੈ?
ਦੇਖ ਸਕਦੇ ਹੋ ਜੀ, ਮੱਥਾ ਟੇਕ ਕੇ ਗਰਾਊਂਡ ਵੱਲ ਨੂੰ ਵਧ ਰਹੇ ਨੇ ਜੀ। ਤੇ ਇਸੇ ਤਰ੍ਹਾਂ ਉਹ ਬਾਈ ਲੈ ਕੇ ਆ ਰਿਹਾ ਝੋਟਾ, ਦੇਖ ਸਕਦੇ ਹੋ ਗਰਾਊਂਡ ਵੱਲ ਨੂੰ।
ਹੈਲੋ, ਹਾਂਜੀ, ਰਿੰਗ ਨੰਬਰ ਦੋ ਦੇ ਵਿੱਚੋਂ ਕੋਈ ਵੀਰ ਉੱਥੋਂ ਕਹੀ ਲੈ ਕੇ ਗਿਆ ਗਾ ਜਾ ਕੇ, ਜਿਹੜਾ ਵੀ ਭਰਾ ਲੈ ਕੇ ਉੱਥੇ ਹੀ ਪਹੁੰਚ ਨਹੀਂ ਕਰਦੇ, ਉਹ ਸਫਾਈ ਵਾਲੇ ਵੀਰਾਂ ਨੂੰ ਚਾਹੀਦੀ ਆ।
ਚਾਰ ਦੰਦ ਜੇ ਕਹਿ ਦਈਏ ਝੋਟਿਆਂ ਦੇ ਕੱਟਿਆਂ ਦੇ ਸਖਤ ਮੁਕਾਬਲੇ ਜਿਹੜੇ। ਪੂਰੇ ਫੰਕਾਰੇ ਮਾਰ ਰਿਹਾ ਝੋਟਾ।
ਜੋ ਸਰਦਾਰ ਜੀ ਖੜੇ ਆ ਨਾ ਉਹ ਸਾਹਮਣੇ, ਜਗਤਾਰ ਭਾਈ ਫੇਰੀ ਵਾਲਿਓ, ਅੱਛ- ਨਹੀਂ ਇੱਥੇ ਰੱਖ ਲਓ ਤੁਸੀਂ, ਰੱਖ ਲਓ ਇੱਥੇ, ਰਿੰਗ ਚਾਹੀਦੇ ਨੇ। ਠੀਕ ਹੈ ਡਾਕਟਰ ਸਾਹਿਬ, thank you ਜੀ, ਓਕੇ।
ਦੇਖ ਸਕਦੇ ਹੋ ਦੋਸਤੋ ਕਿਵੇਂ ਪੂਰਾ ਫੁਰਤੀਲਾ ਝੋਟਾ ਜੇ ਕਹਿ ਦਈਏ।
ਬੈਰੋ ਕੇ ਬੈਰੋ ਕੇ ਕਿੱਥੇ ਪੈਂਦਾ ਇਹ?
ਵੈਰੋ ਕੇ ਵੈਰੋ ਇਹ ਬਾਘੇ ਪੁਰਾਣੇ ਕੋਲੇ ਜੀ, ਮੋਗਾ ਜ਼ਿਲ੍ਹਾ।
ਅੱਛਾ, ਬਾਘੇ ਪੁਰਾਣੇ ਮੋਗਾ ਜ਼ਿਲ੍ਹੇ ਚੋਂ ਆਏ ਆ ਬਈ, ਦੇਖ ਸਕਦੇ ਹੋ। ਬੈਰੋ ਕੇ ਪਿੰਡ ਮੋਗਾ ਜ਼ਿਲ੍ਹੇ ਚੋਂ ਬਾਈ ਝੋਟਾ ਲੈ ਕੇ ਆਏ ਨੇ। ਚਾਰ ਦੰਦਾ ਇਹ? ਚਾਰ ਦੰਦਾ,
ਕਾਗਜ਼ੀ ਕਾਰਵਾਈ ਕਰਨੀ ਆ।
ਦੇਖ ਸਕਦੇ ਹੋ ਜੀ, ਪੂਰਾ ਸੁੰਦਰ ਦੇਖ ਸਕਦੇ।
ਨੀਲੀ ਰਾਵੀ ਚਾਰ ਦੰਦ ਝੋਟੇ, ਨੀਲੀ ਰਾਵੀ ਚਾਰ ਦੰਦ ਝੋਟੇ ਰਿੰਗ ਨੰਬਰ ਦੋ ਦੇ ਵਿੱਚ ਲੈ ਕੇ ਪਹੁੰਚੋ ਜੀ।
ਇੱਕ ਦੇਖ ਸਕਦੇ ਹੋ, ਉਹ ਦੇਖੋ ਗੇਟ ਦੇ ਵਿੱਚ ਦੇਖ ਸਕਦੇ ਹੋ ਜੀ, ਵੱਡੀ ਪੱਧਰ ਤੇ ਝੋਟੇ ਨੇ ਜਿਹੜੇ ਪਹੁੰਚ ਰਹੇ ਨੇ।
ਨੀਲੀ ਲੈ ਕੇ ਪਹੁੰਚੋ ਜੀ।
ਅਤ ਸੁੰਦਰ, ਬਹੁਤ ਸੋਹਣੇ ਝੋਟੇ, ਜਾਣੀ ਕਿ ਪਾਲੇ ਹੋਏ, ਆਪਾਂ ਕਹਿੰਦੇ ਵੀ ਪੂਰੀ ਮਿਹਨਤ ਦੇ ਨਾਲ, ਜਿਵੇਂ ਘੋੜੀਆਂ ਦੇ ਸ਼ੌਂਕੀ ਘੋੜੀਆਂ ਪਾਲਦੇ ਨੇ, ਇਹ ਝੋਟਿਆਂ ਦੇ ਸ਼ੌਂਕੀ, ਮੱਝਾਂ ਦੇ ਸ਼ੌਂਕ, ਝੋਟਿਆਂ ਦੇ ਜਿਹੜੇ ਸਖਤ ਮੁਕਾਬਲੇ ਦੇਖਣ ਨੂੰ ਮਿਲ ਰਹੇ ਨੇ। ਪੂਰੀ ਸਿਰਾ ਗੱਲਬਾਤ ਹੈ ਇੱਥੇ। ਦੇਖੋ ਕਿਹੜਾ ਪਹਿਲੇ ਨੰਬਰ ਤੇ ਆਉਂਦਾ, ਕਿਹੜਾ ਦੂਜੇ ਤੇ ਆਉਂਦਾ। ਪੰਜਾਬ, ਹਰਿਆਣਾ, ਰਾਜਸਥਾਨ, ਜ਼ਿਆਦਾਤਰ ਪੰਜਾਬ ਤੇ ਹਰਿਆਣੇ ਚੋਂ ਝੋਟੇ ਲੈ ਕੇ ਆਏ ਹੋਏ ਨੇ ਇੱਥੇ। ਬੂਰੇ ਝੋਟੇ, ਫੂਲੇ ਝੋਟੇ, ਕਾਲੇ ਝੋਟੇ,
ਹਾਂਜੀ ਬਾਈ, ਚਾਰ ਦੰਦ ਝੋਟੇ ਮੋਹਰਾ
ਮੋਹਰਾ ਨਸਲ ਦੇ।
ਜੱਜ ਸਾਹਿਬਾਨ ਜਿਹੜੇ ਨੇ ਪਹੁੰਚ ਚੁੱਕੇ ਨੇ ਤੇ ਇੱਕ ਦੋ ਮਿੰਟ ਦੇ ਵਿੱਚ ਜੇ ਕੋਈ ਰਹਿ ਗਿਆ, ਕਈ ਵਾਰ ਨਹੀਂ ਪਤਾ ਲੱਗਦਾ, ਤੇ ਉਹ ਰਿੰਗ ਦੇ ਵਿੱਚ ਪਹੁੰਚ ਜਾਓ। ਚਾਰ ਦੰਦ ਮੋਹਰਾ ਝੋਟੇ ਨੀਲੀ ਰਾਵੀ ਦਾ ਰਿੰਗ ਹੈ ਜਿਹੜਾ ਥੋੜਾ ਲੇਟ ਚੱਲਣਾ ਚੱਲਣਾ ਇਹ ਵੀ ਲੇਟ ਸੀ, ਪਰ ਸਮੇਂ ਨੂੰ ਦੇਖਦੇ ਹੋਏ ਥੋੜਾ ਜਲਦੀ ਸ਼ੁਰੂ ਕਰਤਾ, ਕਿਉਂਕਿ ਅੱਜ ਦੇ ਜਿਹੜੇ ਮੁੱਖ ਮਹਿਮਾਨ ਨੇ ਉਹਨਾਂ ਨੇ ਆਉਣਾ ਤੇ ਹੋ ਸਕਦਾ ਵੀ ਜਿਹੜੇ ਬਿਨਾਂ ਝੋਟੇ ਹੋਣ ਉਹਨਾਂ ਨੂੰ ਪਹਿਲਾਂ ਵੀ ਇਸ ਰਿੰਗ ਦੇ ਵਿੱਚ ਕੋਈ ਆਇਆ ਹੋਣਾ, ਥੋੜੀ ਦੇਰ ਬਾਅਦ ਵੀ ਕੋਈ ਆਊਗਾ, ਉਸ ਤੋਂ ਬਾਅਦ ਵੀ ਕੋਈ।
ਅੱਗੇ ਪਿੰਡਾਂ ਦੇ ਵਿੱਚ ਜੇ ਕਹਿ ਦਈਏ ਵੀ ਆਮ ਹੁੰਦੇ ਸੀਗੇ।
ਝੂਠ ਦੀ ਦੁਕਾਨ ਬਾਹਲੀ ਦੇਰ ਚੱਲਦੀ ਨਹੀਂ, ਝੂਠ ਦੀ ਦੁਕਾਨ ਦਾ ਥੋੜਾ ਹੀ ਸਮਾਂ ਹੁੰਦਾ, ਸਭ ਜਾਣ ਜਾਂਦੇ ਨੇ ਕਿ ਕਿਹਦੇ 'ਚ ਕਿੰਨਾ ਕੁ ਦਮ ਹੈ। ਇਸ ਕਰਕੇ ਇਹਨਾਂ ਨੂੰ ਉਹ ਪਰੋਸੋ ਜੋ ਸੱਚ ਹੈ, ਉਹ ਪਰੋਸੋ ਜੋ ਆਪ ਕਰਦੇ ਹੋ। ਜਿਹੜਾ ਆਪ ਘਰੇ ਖਾਂਦੇ ਆ ਨਾ, ਉਹ ਦੱਸਿਆ ਕਰੋ ਵੀ ਅਸੀਂ ਆਹ ਖਾਂਦੇ ਆ, ਆਹ ਅਸੀਂ ਪਾਉਂਦੇ ਆ, ਇਸ ਤਰ੍ਹਾਂ ਦਾ ਰੱਖ ਰਖਾਅ ਆ, ਕਿਵੇਂ ਅਸੀਂ ਬਿਊਟੀ 'ਚ ਤਿਆਰ ਕਰਦੇ ਆ, ਉਹ ਸਾਰੀਆਂ ਗੱਲਾਂ ਇਹਨਾਂ ਕੇਰਾਂ ਦਾ ਦੇਖਣ ਨੂੰ ਬਹੁਤ ਵਧੀਆ ਲੱਗਦਾ, ਉਸ ਤੋਂ ਬਾਅਦ ਉਹ ਫਿਰ ਖਤਮ ਹੋ ਜਾਂਦਾ, ਫਿਰ ਉਸ ਚੀਜ਼ ਦਾ ਕਰੇਜ਼ ਹੀ ਨਹੀਂ ਰਹਿੰਦਾ ਲੋਕਾਂ ਨੂੰ।
ਠੀਕ ਹੈ ਜੀ, ਦੇਖ ਸਕਦੇ ਹੋ ਜੀ, ਪਿੱਥੋਂ ਮਸ਼ਹੂਰ ਪਿੰਡ ਹੈਗਾ, ਉੱਥੋਂ ਲੈ ਕੇ ਆਏ ਨੇ। ਦੇਖ ਸਕਦੇ ਹੋ, ਮੁਕਾਬਲੇ ਦੇ ਵਿੱਚ ਧਨੌਲਾ ਮੰਡੀ ਦੇ ਵਿੱਚ
ਸੋ ਇੰਨੇ ਤੁਸੀਂ ਜਾਨ ਲਾ ਕੇ ਪਾਲਦੇ ਹੋ, ਇੰਨਾ ਸਮਾਂ ਦਿੰਦੇ ਹੋ, ਹੈ ਨਾ, ਕੋਈ ਮਾੜਾ ਨਹੀਂ ਲੈ ਕੇ ਆਉਂਦਾ ਆਪਣਾ ਪਸ਼ੂ, ਸਾਰੇ ਵਧੀਆ ਲੈ ਕੇ ਆਉਂਦੇ ਨੇ।
ਅੱਜ ਬਿਊਟੀ ਜੇ ਕਹਦੀਏ ਝੋਟਿਆਂ ਦੇ ਸੁੰਦਰਤਾ ਦੇ ਮੁਕਾਬਲੇ ਨੇ ਜਿਹੜੇ, ਵੀ ਕਿਹੜਾ ਝੋਟਾ ਸੋਹਣਾ ਹੈ, ਸੁੰਦਰ ਹੈ। ਪਹਿਲਾਂ ਮੱਝਾਂ ਦੇ ਹੋਏ ਨੇ, ਹੁਣ ਹੋ ਰਹੇ ਨੇ ਜੀ ਝੋਟਿਆਂ ਦੇ ਮੁਕਾਬਲੇ ਧਨੌਲਾ ਦੀ ਮੰਡੀ ਦੇ ਵਿੱਚ।
ਜਿਹੜਾ ਰਿੰਗ 'ਚ ਲੜਨ ਆਉਂਦਾ ਨਾ, ਉਹਨੂੰ ਪਤਾ ਹੈ ਕਿ ਮੇਰਾ ਪਸ਼ੂ ਬੋਲਦਾ ਕਿਵੇਂ ਤਿਆਰ ਕੀਤਾ।
ਦੇਖੋ ਪੂਰੀ ਗੱਲਬਾਤ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਦੋ
ਐਂਡ ਤੱਕ ਵੀਡੀਓ ਦੇਖਿਓ, ਆਨੰਦ ਆਊਗਾ ਤੁਹਾਨੂੰ ਪੂਰਾ।
ਕੋਈ ਗੱਲ ਨਹੀਂ, ਦਰੁਸਤ ਹੈ।
ਦਸ ਵੀਹ ਮਿੰਟ ਕੱਢ ਕੇ ਵੀਡੀਓ ਦੇਖੋ ਪੂਰੀ।
ਇੱਥੇ ਕੀ ਰੋਕਦੇ ਦੇਖ ਕੇ ਬਾਈ, ਇੱਧਰ ਖਾਲੀ ਨਹੀਂ ਜਗ੍ਹਾ, ਅੱਗੇ ਪਾ ਲਓ ਹੋਰ ਨਾਲ
ਤੇ ਇੱਧਰ ਦੇਖੋ ਜੀ, ਇੱਧਰ ਵੀ ਪੂਰਾ ਭਖ ਚੱਕਿਆ ਮਾਹੌਲ।
ਬੈਰੀਕੇਡ ਦੇ ਨਾਲ ਜੇ।
ਸੋ ਬੜਾ ਵਧੀਆ ਮੁਕਾਬਲਾ ਜਿਹੜਾ ਉਹ ਚਾਰ ਦੰਦ ਮੋਹਰਾ ਝੋਟਿਆਂ ਦੇ ਵਿੱਚ ਚੱਲ ਰਿਹਾ।
ਜੋ ਦਰਸ਼ਕ ਨੇ ਵੱਡੀ ਗਿਣਤੀ 'ਚ ਪਹੁੰਚੇ ਨੇ।
ਸੋ ਆਮ ਤੌਰ ਤੇ ਜਿਹੜੇ ਆਪਣੇ ਫਾਰਮਰ ਵੀਰ ਨੇ
ਤੇ ਇਹ ਚੌਗੇ ਝੋਟਿਆਂ ਦੇ ਮੁਕਾਬਲੇ ਨੇ ਜੀ, ਇਹ ਚੌਗੇ ਝੋਟਿਆਂ ਦੇ ਮੁਕਾਬਲੇ ਨੇ ਇਹ,
ਉਹ ਐਡੇ ਐਡੇ ਝੋਟੇ ਕਈ ਵਾਰ ਅਡਲਟ ਬੁੱਲਾਂ ਦੇ ਵਿੱਚ ਦੇਖਦੇ ਨੇ, ਕਿਉਂਕਿ ਇਹ ਵੀ ਉਸ ਏਜ 'ਚ ਪਹੁੰਚ ਗਏ, ਅਡਲਟ ਹੋਣ ਵਾਲੇ ਨੇ, ਪਰ ਚਾਰ ਦੰਦ ਨੇ।
ਵੀ ਕਿਹੜਾ ਸਭ ਤੋਂ ਸੁੰਦਰ ਝੋਟਾ ਹੈ, ਸੋਹਣਾ ਝੋਟਾ ਹੈ, ਕਿਹੜਾ ਪਹਿਲੇ ਨੰਬਰ ਤੇ ਆਉਂਦਾ, ਕਿਹੜਾ ਦੂਜੇ ਤੇ, ਕਿਹੜਾ ਤੀਜੇ ਤੇ, ਦੇਖਦੇ ਆ ਜੀ।
ਬੜੀ ਵੱਡੀ ਗੱਲ ਆ ਬਾਈ, ਇਹਨਾਂ ਨੂੰ ਪਾਲਦੇ ਵੀ ਘਰ ਲੱਗਦਾ, ਰੱਖਣੀ ਇਹ ਵੀ ਆਸਾਨ ਨਹੀਂ, ਝੋਟਿਆਂ ਦੇ ਤਿਆਰ ਕਰਨੇ ਬਹੁਤ ਔਖੇ ਨੇ।
ਮੋਹਰਾ ਨਸਲ ਦੇ ਝੋਟੇ ਨੇ ਇਹ। ਤੇ ਮੁਕਾਬਲੇ ਲਗਭਗ ਸ਼ੁਰੂ ਨੇ ਤੇ ਉਧਰ ਤੁਹਾਨੂੰ ਹੁਣ ਦੂਜੀ ਸਾਈਡ ਵੀ ਦਿਖਾਉਂਦੇ ਆਂਗੇ।
ਝੋਟਿਆਂ ਨੂੰ ਹੋਰ ਵੀ ਕਾਫੀ ਕੁਝ ਖਵਾਉਂਦੇ ਸੀ ਤੇ ਜੋ ਤੁਸੀਂ ਖੁਰਾਕ ਪਾਉਂਦੇ, ਕੋਈ ਫੀਡ ਪਾਉਂਦੇ ਆ, ਜਿਸ ਤਰ੍ਹਾਂ ਕੋਈ ਇਹਨਾਂ ਦੀ ਸੈਰ ਵਗੈਰਾ ਕਸਰਤ ਕਰਾਉਂਦੇ ਆ, ਜੋ ਜੋ ਵੀਰ ਫਾਰਮਰ ਵੀਰ ਪੁੱਛਦਾ
ਦੇਖ ਸਕਦੇ ਹੋ ਦੋਸਤੋ, ਇਹ ਨੇ ਦੁੱਗਾ, ਜੇ ਕਹਿ ਦਈਏ ਵੀ ਦੋ ਦੰਦਾ ਝੋਟੇ, ਇਹਨਾਂ ਦੇ ਮੁਕਾਬਲੇ ਬਿਊਟੀ ਮੁਕਾਬਲੇ ਨੇ ਜਿਹੜੇ ਹੋ ਰਹੇ ਨੇ ਤੇ ਵੱਡੀ ਗਿਣਤੀ 'ਚ ਦਰਸ਼ਕ ਵੀ ਪਹੁੰਚੇ ਨੇ।
ਡਾਕਟਰ ਸਾਹਿਬ, ਬਦਾਮਾਂ ਤੱਕ ਤਾਂ ਠੀਕ ਆ, ਫਲ ਫਰੂਟ ਵੀ ਠੀਕ ਆ, ਇਹਦੇ ਤੋਂ ਇਲਾਵਾ ਕਈ ਹੋਰ ਪ੍ਰਾਈਵੇਟ ਫਰੂਟ ਵੀ ਵੇਚਦੇ ਨੇ, ਉਹ ਬੜਾ ਗਲਤ ਕੰਮ ਆ, ਉਹਦੇ ਲਈ ਬੜਾ ਗਲਤ ਮੈਸੇਜ ਜਾਂਦਾ ਆ ਦਵਾਈ।
ਦੇਖ ਸਕਦੇ ਹੋ ਤਸਵੀਰਾਂ, ਜਿਵੇਂ ਆਪਾਂ ਕਹਿੰਦੇ ਕਬੱਡੀ ਦੇ ਟੂਰਨਾਮੈਂਟ 'ਚ ਪਹੁੰਚਦੇ ਨੇ, ਇਸੇ ਤਰ੍ਹਾਂ ਧਨੌਲਾ ਮੰਡੀ ਦੇ ਵਿੱਚ ਬਹੁਤ ਵਧੀਆ ਲੱਗਿਆ ਦੇਖ ਕੇ, ਕਿਉਂਕਿ ਚੌਂਤੀ ਪੈਂਤੀ ਪਰਸੈਂਟ ਹੈ ਜਿਹੜਾ ਸਾਡੇ ਪਸ਼ੂ ਧਨ ਹੈ ਜਿਹੜਾ ਪੰਜਾਬ 'ਚੋਂ ਜੇ ਕਹਿ ਦਈਏ ਵੀ ਉਡਾਰੀ ਮਾਰ ਗਿਆ ਚੌਂਤੀ ਪਰਸੈਂਟ। ਬਹੁਤ ਵਧੀਆ ਜੋੜਨ ਦਾ ਤਰੀਕਾ ਬਾਈਆਂ ਨੇ। ਪਸ਼ੂਆਂ ਦੇ ਮੁਕਾਬਲੇ ਵੀ ਹੋਏ ਨੇ ਉਰੇ, ਮੱਝਾਂ ਦੇ ਤੇ ਝੋਟਿਆਂ ਦੇ ਵੀ।
ਉਹ ਬੜਾ ਸ਼ਾਨਦਾਰ ਮੁਕਾਬਲਾ ਜਿਹੜਾ ਉਹ ਚੱਲ ਰਿਹਾ ਹੈ।
ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ
ਜੱਜਮੈਂਟ ਜੱਜ ਸਾਹਿਬਾਨ ਬੜੇ ਮੋਹਰੇ ਨੇ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਇਸ ਫੀਲਡ ਦੇ ਵਿੱਚ ਲਾਈ ਹੈ।
ਪਹੁੰਚੇ ਨੇ ਜੀ, ਦੇਖ ਸਕਦੇ ਹੋ। ਇੱਥੇ ਹੁਣ ਝੋਟਿਆਂ ਦੇ ਵਿਚਕਾਰ ਹੈ ਜਿਹੜਾ ਉਹ ਬਿਊਟੀ ਸੁੰਦਰਤਾ ਦੇ ਮੁਕਾਬਲੇ ਨੇ ਜਿਹੜੇ ਉਹ ਹੋਣ ਜਾ ਰਹੇ ਨੇ।
ਬਜ਼ੁਰਗ ਜਿਹੜੇ ਨੇ
ਇਹ ਦੁੱਗਾ ਝੋਟਾ ਜਿਹੜਾ ਦੇਖ ਸਕਦੇ ਹੋ, ਵੱਡੀ ਗਿਣਤੀ 'ਚ ਭਾਰੀ ਇਕੱਠ ਹੋ ਰਿਹਾ, ਹਜ਼ਾਰਾਂ ਦਰਸ਼ਕ ਜਿਹੜੇ ਉਹ ਪਹੁੰਚੇ ਨੇ ਦੇਖਣ।
ਉਹ ਆਪਣਾ ਐਕਸਪੀਰੀਅੰਸ ਅਗਲੀ ਪੀੜ੍ਹੀ ਨੂੰ ਦੇ ਕੇ ਜਾਂਦੇ ਨੇ। ਬੜਾ ਦਿਲ ਖੁਸ਼ ਹੁੰਦਾ ਜਦੋਂ ਕੋਈ ਨੌਜਵਾਨ ਨੇ ਬੋਲਦਾ ਰੱਖਾਂ ਤੇ
ਲੱਗਦਾ ਵੀ ਦੁਬਾਰੇ ਅਸੀਂ ਮੱਝਾਂ, ਹਰੇਕ ਘਰ ਮੱਝ ਜਿਹੜੀ ਉਹ ਪੰਜਾਬ ਦੇ ਆਉਣ ਵਾਲੇ ਸਾਲਾਂ 'ਚ
ਕਿਉਂ ਇਹ ਪੁਰਾਣੀ ਰੀਤ ਅੱਗੇ ਚੱਲੂ ਜਦੋਂ ਨਵੀਂ ਪੀੜ੍ਹੀ ਨੂੰ ਨਾਲ ਲੈ ਕੇ ਚੱਲਾਂਗੇ, ਉਹਨਾਂ ਨੌਜਵਾਨਾਂ ਨੂੰ ਉਤਸ਼ਾਹਿਤ ਕਰਾਂਗੇ, ਉਹਨਾਂ ਨੂੰ ਇਸ ਕਿੱਤੇ ਦੇ ਵੱਲ ਲੈ ਕੇ ਆਵਾਂਗੇ।
ਜ਼ਰੂਰ ਹੋਣੀ ਚਾਹੀਦੀ ਹੈ। ਘਰ ਦਾ ਦੁੱਧ ਹੈ ਜਿਹੜਾ, ਪਹਿਲਾਂ ਆਪਾਂ ਦੇਖਦੇ ਸੀ ਪਿੰਡਾਂ ਦੇ ਵਿੱਚ ਝੋਟੇ ਛੱਡੇ ਜਾਂਦੇ ਸੀ, ਢੱਠੇ ਛੱਡੇ ਜਾਂਦੇ ਸੀ, ਉਹ ਜਿਹੜਾ ਸਾਡਾ ਸਿਸਟਮ ਹੈ ਉਹ ਤਾਂ ਲਗਭਗ ਗਾਇਬ ਹੋ ਚੁੱਕਿਆ।
ਨਹੀਂ ਤਾਂ ਆਪਾਂ ਦੇਖ ਹੀ ਰਹੇ ਹਾਂ ਨਸ਼ਿਆਂ ਦਾ ਦਰਿਆ ਸ਼ਰਾਬ ਕੰਨੀਓਂ ਵੀ ਗਲਤ ਕੰਮਾਂ ਜਿੰਨੇ ਵੀ ਨੇ ਉਹ ਹੋ ਰਹੇ ਨੇ।
ਪਰ ਇੱਥੇ ਅੱਜ ਜਿਹੜਾ ਦੇਖ ਸਕਦੇ ਹੋ ਵੱਡੇ ਸਖਤ ਮੁਕਾਬਲੇ ਨੇ ਜਿਹੜੇ ਝੋਟਿਆਂ ਦੇ ਵਿਚਕਾਰ ਹੁਣ ਹੋਣ ਜਾ ਰਹੇ ਨੇ।
ਨੌਜਵਾਨੀ ਜਿਹੜੀ ਆਪਣੀ ਜਵਾਨੀ ਹੈ ਉਹ ਗਲਤ ਰਸਤੇ ਤੇ ਲਾ ਰਹੇ ਨੇ। ਪਰ ਆਹ ਮੇਲੇ ਦੇਖ ਕੇ ਦਿਲ ਖੁਸ਼ ਹੋ ਜਾਂਦਾ ਕਿ ਸਾਡੇ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ ਇਹ ਵਿਰਸਾ ਹੈ, ਇਹ ਉਹ ਹੈ ਜੋ ਸਾਡੇ ਪੀੜ੍ਹੀਆਂ ਤੋਂ ਸਦੀਆਂ ਤੋਂ ਚੱਲੇ।
ਉਹ 'ਚੋਂ ਤਾਂ ਆਈ ਆਪਾਂ ਹੁਣ, ਇਹ ਚੌਗੇ ਨੇ, ਉਹ ਦੁੱਗੇ ਤੇ।
ਸੋ ਜਜਮੈਂਟ ਜਿਹੜੀ ਹੈ ਉਹ ਚੱਲ ਰਹੀ ਹੈ। ਡਾਕਟਰ ਸਾਹਿਬਾਨ ਆਪਣਾ ਬਿਹਤਰ।
ਦੇਖ ਸਕਦੇ ਹੋ ਦੋਸਤੋ, ਗੱਲਬਾਤ ਕਰਦੇ ਹਾਂ, ਕਿਹੜਾ ਪਿੰਡ ਹੈ? ਹਾਂਜੀ, ਕਿਹੜੀ ਜਗ੍ਹਾ ਤੋਂ ਜੀ?
ਮੇਰਾ ਨਾਮ ਹਰਸਾਲ ਸਿੰਘ ਦਿਓਲ, ਪਿੰਡ ਵਲਟੋਹਾ, ਜ਼ਿਲ੍ਹੇ ਤਰਨਤਾਰਨ ਦੇ ਰਹਿਣ ਵਾਲਾ ਮੈਂ। ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਤੇ ਵੀਡੀਓ ਦੇਖ ਰਹੇ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ ਜੀ।
ਤੇ ਆਪਣਾ ਕਿਹੜੀ ਨਸਲ ਦਾ ਝੋਟਾ ਜੀ ਇਹ?
ਇਹ ਜਿਹੜਾ ਝੋਟਾ ਹੈ ਨਾ, ਨੀਲੀ ਰਾਵੀ ਦਾ ਪੂਰਿਆ।
ਤੇ ਦੰਦਾਂ ਤੋਂ?
ਦੰਦਾਂ ਤੋਂ ਛੇ ਦੰਦ ਹੋ ਗਿਆ ਜੀ। ਇਹ ਝੋਟਾ C I R B Nabha ਇੱਕ ਸੌ ਤੇਰਾਂ ਦਾ ਬੱਚਾ ਆ।
ਜੀ।
C I R B Nabha ਇੱਕ ਸੌ ਤੇਰਾਂ ਦਾ ਬੱਚਾ ਆ। ਮਾਂ ਤੋਂ ਇਹ ਡਾਇਮੰਡ ਦੀ ਮਦਰਿਆਂ ਦੀ ਜਿਹੜੀ ਮਾਂ ਆ ਡਾਇਮੰਡ ਨੇ ਜਿਹੜੀਆਂ ਵੀਡੀਓ ਦਾ ਕੋਈ ਬਾਇਓਡਾਟਾ ਜਾਂ ਡੀਐਨਏ ਸਾਡੇ ਕੋਲ ਪ੍ਰਾਪਤ ਹੋਵੇ, ਐਵੇਂ ਨਹੀਂ ਅਸੀਂ ਕਿਸੇ ਦੇ ਝੋਟੇ ਦੀਆਂ ਲੱਤਾਂ ਫੜ ਕੇ ਤੇ ਵੀਡੀਓ ਪਾ ਦਿੰਦੇ ਆ।
ਜੀ।
ਦੂਸਰੀ ਗੱਲ ਰਹੀ ਇਹਦੀ ਮਾਂ ਦੇ ਦੁੱਧ ਦਾ ਜੀ, ਸੁਖਮੰਦਰ ਸਿੰਘ ਰੋਡਿਆਂ ਵਾਲੇ ਨੂੰ ਇਹਦੀ ਮਾਂ ਜਿਹੜੀ ਮੈਂ ਸੇਲ ਕੀਤੀ ਹੈ ਜੀ, ਤੇ ਸੁਖਮੰਦਰ ਸਿੰਘ ਰੋਡਿਆਂ ਵਾਲੇ ਦਾ ਕਹਿਣਾ ਕਿ ਮੱਝ ਬਾਈ ਕਿਲੋ ਦੁੱਧ ਦਿੱਤਾ। ਦੇਖੋ, ਮੈਂ ਪਹਿਲੇ ਸੂਏ ਉਹਨਾਂ ਨੂੰ ਮੱਝ ਦੇ ਦਿੱਤੀ ਸੀ ਔਰ ਮਾਂ ਮਾਂ ਬਹੁਤ ਜ਼ਿਆਦਾ ਚੰਗੀ ਸੀਗੀ ਤੇ ਬਾਪ C I R B Nabha ਇੱਕ ਸੌ ਤੇਰਾਂ ਦਾ ਆ। ਔਰ ਇਹਦੇ ਤੋਂ ਆਸ ਕਰਦੇ ਜਿਹੋ ਜਿਹੇ ਇਹਦੇ ਕਰੈਕਟਰ, ਪੈਰਾਂ ਪੂਰਾਂ ਤੋਂ ਲੈ ਕੇ ਜਿਹੜੀ ਅੱਖ, ਜੋ ਵੀ ਇਹਦਾ ਬਾਡੀ ਸਟਰਕਚਰ ਆ, ਬਹੁਤ ਜ਼ਿਆਦਾ ਵਧੀਆ ਹੈ। ਤੇ ਹੈਪੀ ਰਾਮਪੁਰਾ ਫੂਲ ਦਾ ਦੱਸਦੇ ਆ ਜੀ, ਘੱਟ ਤੋਂ ਘੱਟ ਛੇ ਸੌ ਮੱਝ ਜਿਹੜੀ ਇਸ ਤੋਂ ਗੱਭਣ ਹੋ ਗਈ ਆ ਤੇ ਬਹੁਤ ਚੰਗੀ ਇਹਦੇ ਤੋਂ ਉਮੀਦਾਂ ਨੇ ਜੋ ਬੱਚੇ ਆਏ। ਫਿਰ ਇਹ ਜਿਹੜਾ ਝੋਟਾ ਆ ਆ ਮੇਰਾ ਦਿਓਲ ਡੇਅਰੀ ਫਾਰਮ ਪੇਜ ਆ ਜੀ। ਅਸੀਂ ਆਪਣਾ ਬਰੀਡ ਕੀਤਾ ਹੈ। ਝੋਟੇ ਦੀ ਵੀਡੀਓ ਤਾਂ ਪਾ ਰਹੇ ਵੀ ਇਸ ਵੀਰ ਦਾ ਜਿਹੜਾ ਲੋਕ ਸੀਮਨ ਭਰਾਉਂਦੇ ਆ, ਲੋਕੀ ਲੋਕਾਂ ਨੂੰ ਥੋੜਾ ਸੌਖਾ ਹੋ ਜਾਵੇ। ਇਹਦੀ ਜਿਹੜੀ ਮਾਂ ਆ ਉਹ ਡਾਇਮੰਡ ਦੀ ਧੀ ਆ ਔਰ ਚੰਗੇ ਦੁੱਧ ਤੇ ਰਹੀ ਆ।
ਐਡਰੈਸ ਵੀ ਇਹਦਾ ਆਪਣਾ ਰਾਮਪੁਰਾ ਫੂਲ।
ਰਾਮਪੁਰਾ ਫੂਲ।
ਹਾਂਜੀ ਹਾਂਜੀ।
ਜੀ।
ਜ਼ਿਲ੍ਹਾ ਬਠਿੰਡਾ ਆਪਣਾ।
ਜ਼ਿਲ੍ਹਾ ਬਠਿੰਡਾ। ਫੋਨ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਬੱਤੀ
ਚੁਰਾਨਵੇਂ ਛੇ ਬੱਤੀ ਇਕਿਆਸੀ ਤਿੰਨ ਬੱਤੀ।
ਇਕਿਆਸੀ ਤਿੰਨ ਬੱਤੀ ਜੀ।
ਦੇਖ ਸਕਦੇ ਹੋ ਦੋਸਤੋ। ਠੀਕ ਹੈ।